ਰਗ ਰਗ ਵਿੱਚੋਂ ਉੱਠਣ ਚੀਸਾਂ, ਸ਼ਾਇਦ ਜੰਮਣ ਪੀੜਾ ਹੋਣੀ। ਖੌਰੇ ਮਿੱਟੀ ਰੂਪ ਵਟਾਉਣਾ, ਜਾਂ ਸੋਨਾ ਜਾਂ ਹੀਰਾ ਹੋਣੀ। ਘੁੰਗਰੂ ਬੇਪਰਵਾਹ ਹੋਏ ਤਾਂ ਲੋਕਾਂ ਕਿਹਾ ਤਵਾਇਫ ਹੈ। ਨੈਣ ਵੈਰਾਗੀ ਕਿਸੇ ਨਾ ਵੇਖੇ, ਕੌਣ ਕਹੇ ਕਿ ਮੀਰਾਂ ਹੋਣੀ। ਤਨ ਦੇ ਉੱਪਰ ਭਸਮ ਲਗਾ ਕੇ ਖਾਕ ਰਲਾਉਂਦੇ ਫਿਰਦੇ ਹੋ, ਕਮਲਿਓ ਇਹੀ ਦੇਹੀ ਇੱਕ ਦਿਨ ਰੌਸ਼ਨ ਇਸ਼ਕ ਜ਼ਖੀਰਾ ਹੋਣੀ। ਕਿ ਵਕਤ, ਹਾਲਾਤ, ਜ਼ਰੂਰਤ ਜਾਂ ਫਿਰ ਸ਼ੌਂਕ ਬੁਣੇ ਕਿਰਦਾਰਾਂ ਨੂੰ, ਨਰਮ ਕਪਾਹ ਨੇ ਖੱਫਣ ਬਣਨਾ ਜਾਂ ਸਾਲੂ ਜਾਂ ਚੀਰਾ ਹੋਣੀ। ਖੌਰੇ ਮਿੱਟੀ ਰੂਪ ਵਟਾਉਣਾ, ਜਾਂ ਸੋਨਾ ਜਾਂ ਹੀਰਾ ਹੋਣੀ। ਰਗ ਰਗ ਵਿੱਚੋਂ ਉੱਠਣ ਚੀਸਾਂ, ਸ਼ਾਇਦ ਜੰਮਣ ਪੀੜਾ ਹੋਣੀ।